ਦਸ਼ਮੇਸ਼ ਅਕੈਡਮੀ ਨੂੰ ਰੱਖਿਆ ਮੰਤਰਾਲੇ ਵੱਲੋਂ ਸੈਨਿਕ ਸਕੂਲ ਵਜੋਂ ਮਿਲੀ ਮਨਜ਼ੂਰੀ। ਇਲਾਕੇ ਦੀ ਬਹੁਤ ਪੁਰਾਣੀ ਵਿੱਦਿਅਕ ਸੰਸਥਾ ਸ੍ਰੀ ਦਸ਼ਮੇਸ਼ ਅਕੈਡਮੀ ਨੂੰ ਭਾਰਤ ਸਰਕਾਰ ਦੇ ਰੱਖਿਆ ਮੰਤਰਾਲੇ ਅਧੀਨ ਬਣੀ ਸੈਨਿਕ ਸਕੂਲ ਸੁਸਾਇਟੀ ਵੱਲੋਂ ਅਧਿਕਾਰਿਕ ਤੌਰ ਤੇ ਸੈਨਿਕ ਸਕੂਲ ਵਜੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਜਾਣਕਾਰੀ ਸ੍ਰੀ ਦਸ਼ਮੇਸ਼ ਅਕੈਡਮੀ ਦੇ ਪ੍ਰਿੰਸੀਪਲ ਡਾਕਟਰ ਸੋਨੂ ਵਾਲੀਆ ਵੱਲੋਂ ਪੱਤਰਕਾਰਾਂ ਨੂੰ ਦਿੱਤੀ ਗਈ। ਪ੍ਰਿੰਸੀਪਲ ਵਾਲੀਆ ਨੇ ਦੱਸਿਆ ਕਿ ਸੈਨਿਕ ਸਕੂਲ ਵਜੋਂ ਦਰਜਾ ਮਿਲਣ ਨਾਲ ਹੁਣ ਸ੍ਰੀ ਅਨੰਦਪੁਰ ਸਾਹਿਬ ਦਸ਼ਮੇਸ਼ ਅਕੈਡਮੀ ਉਹਨਾਂ ਮੰਨੀਆਂ ਪਰਮੰਨੀਆਂ ਸਿੱਖਿਆ ਸੰਸਥਾਵਾਂ ਦੀ ਕਤਾਰ ਵਿੱਚ ਸ਼ਾਮਲ ਹੋ ਗਈ ਹੈ, ਜਿਹੜੀਆਂ ਅਨੁਸ਼ਾਸਿਤ, ਦੇਸ਼ ਭਗਤ ਤੇ ਭਵਿੱਖ ਦੇ ਨਾਗਰਿਕ ਤਿਆਰ ਕਰਨ ਲਈ ਸਮਰਪਿਤ ਹਨ। ਉਹਨਾਂ ਅੱਗੇ ਦੱਸਿਆ ਕਿ ਨਵੇਂ ਮਨਜ਼ੂਰ ਹੋਏ ਸੈਨਿਕ ਸਕੂਲ ਦਰਜੇ ਅਧੀਨ ਅਕੈਡਮੀ ਨੂੰ 80 ਸੀਟਾਂ ਅਲਾਟ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ 60% ਸੀਟਾਂ ਦਸ਼ਮੇਸ਼ ਅਕੈਡਮੀ ਦੇ ਆਪਣੇ ਪੁਰਾਣੇ ਵਿਦਿਆਰਥੀਆਂ ਲਈ ਰਾਖਵੀਆਂ ਰਹਿਣਗੀਆਂ, ਜਿਸ ਨਾਲ ਅਕੈਡਮੀ ਦੇ ਵਿਦਿਆਰਥੀਆਂ ਨੂੰ ਇਸ ਦਾ ਸਿੱਧਾ ਲਾਭ ਮਿਲੇਗਾ।
ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਦਸ਼ਮੇਸ਼ ਅਕੈਡਮੀ ਨੂੰ ਰੀਸੈਂਟਲੀ ਹੀ ਸੈਨਿਕ ਸਕੂਲ ਦਾ ਦਰਜਾ ਮਿਲਿਆ ਹੈ। ਇਹਦੇ ਵਿੱਚ ਸਾਡੇ ਕੋਲੇ ਦੋ ਲੈਵਲ ਦੇ ਉੱਤੇ ਬੱਚਿਆਂ ਦੀ ਐਂਟਰੀ ਹੋਏਗੀ, ਕਲਾਸ 6 ਦਾ ਲੈਵਲ ਤੇ ਕਲਾਸ 9 ਦਾ ਲੈਵਲ। ਇਸ ਸਾਲ ਸ਼੍ਰੀ ਦਸ਼ਮੇਸ਼ ਅਕੈਡਮੀ ਨੂੰ 80 ਸਟੂਡੈਂਟਸ ਦੀ ਐਂਟਰੀ ਅਪਰੂਵ ਹੋ ਕੇ ਮਿਲੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਨੈਸ਼ਨਲ ਲੈਵਲ ਦੇ ਉੱਤੇ ਸਟੂਡੈਂਟਸ ਦਾ ਇੱਕ ਐਂਟਰੈਂਸ ਟੈਸਟ ਹੋਏਗਾ। ਇਸ ਐਂਟਰੈਂਸ ਟੈਸਟ ਦੇ ਲਈ ਅਪਲਾਈ ਕਰਨ ਦੀ ਲਾਸਟ ਡੇਟ 30 ਅਕਤੂਬਰ ਹੈ ਤੇ ਇਹਦੇ ਵਿੱਚ ਜਾ ਕੇ ਜਨਵਰੀ ਦੇ ਮਹੀਨੇ ਦੇ ਵਿੱਚ ਬੱਚਿਆਂ ਦਾ ਐਗਜ਼ਾਮ ਹੋਏਗਾ ਐਂਟਰੈਂਸ ਟੈਸਟ ਦਾ, ਤੇ ਉਸ ਤੋਂ ਬਾਅਦ 3 ਵੀਕ ਦੇ ਅੰਦਰ ਅੰਦਰ ਬੱਚਿਆਂ ਦਾ ਰਿਜ਼ਲਟ ਆਊਟ ਹੋ ਜਾਏਗਾ ਤੇ ਉਸ ਤੋਂ ਬਾਅਦ ਕਾਉਂਸਲਿੰਗ ਦੇ ਬੇਸ ਤੇ ਤੇ ਫਿਜ਼ੀਕਲ ਫਿਟਨੈਸ ਟੈਸਟ ਦੇ ਬੇਸ ਤੇ ਬੱਚਿਆਂ ਦੀ ਇੱਕ ਰੈਜ਼ੀਡੈਂਸ਼ੀਅਲ ਸਕੂਲ ਦੇ ਵਿੱਚ ਐਡਮਿਸ਼ਨ ਅਲਾਟ ਹੋਏਗੀ। ਮੈਂ ਇਹ ਦੱਸਦੇ ਹੋਏ ਮੈਨੂੰ ਹੋਰ ਵੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਹੈ ਤੇ ਜਿਹੜੇ ਵੀ ਬੱਚੇ ਮੇਰੇ ਕੋਲੇ ਕਲਾਸ 5th ਦੇ ਵਿੱਚ ਤੇ ਕਲਾਸ 8th ਦੇ ਵਿੱਚ ਹੋਣਗੇ ਤੇ ਉਹ ਬੱਚੇ ਐਂਟਰੈਂਸ ਟੈਸਟ ਕੁਆਲੀਫਾਈ ਕਰ ਲੈਣਗੇ, ਉਹਨਾਂ ਬੱਚਿਆਂ ਨੂੰ 60% ਰਿਜ਼ਰਵੇਸ਼ਨ ਮਿਲੇਗੀ ਗਵਰਨਮੈਂਟ ਵੱਲੋਂ ਇਸੇ ਹੀ ਸਕੂਲ ਦੇ ਵਿੱਚ ਦਾਖਲਾ ਲੈਣ ਦੇ ਲਈ। ਸੋ ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਵੀ ਕਰ ਰਹੇ ਹਾਂ ਤੇ ਇਹ ਚੀਜ਼ ਇਨਸ਼ੋਰ ਕਰਾਂਗੇ ਕਿ ਬੱਚਿਆਂ ਨੂੰ ਜੋ ਵੀ ਫੈਸਿਲਿਟੀਜ਼ ਇੱਕ ਸੈਨਿਕ ਸਕੂਲ ਦੇ ਵਿੱਚ ਮਿਲਣੀਆਂ ਚਾਹੀਦੀਆਂ ਹਨ, ਉਹ ਅਸੀਂ ਪੂਰੀਆਂ ਕਰਾਂਗੇ ਤੇ ਸਕੂਲ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਵਿੱਚ ਕੋਈ ਵੀ ਕਦਮ ਪਿੱਛੇ ਨਹੀਂ ਰੱਖਾਂਗੇ ਤੇ ਇਹਦੇ ਲਈ ਅਸੀਂ ਇਲਾਕੇ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ। ਜੀ, ਇਸ ਕੇਸ ਦੇ ਵਿੱਚ ਅਸੀਂ ਦੋ ਸਟ੍ਰੈਟਜੀਜ਼ ਲੈ ਕੇ ਚੱਲਾਂਗੇ। ਮੇਰੀ ਸਭ ਤੋਂ ਪਹਿਲੀ ਪ੍ਰੈਫਰੈਂਸ ਹੋਏਗੀ ਜੋ ਮੇਰੇ ਕੋਲੇ ਕਰੰਟ ਟੀਚਿੰਗ ਸਟਾਫ ਹੈਗਾ, ਉਹਨਾਂ ਦੇ ਵਿੱਚੋਂ ਜੋ ਜੋ ਵੀ ਟੀਚਰ ਵਿਲਿੰਗ ਹੋਣਗੇ ਤੇ ਜੋ ਉਹਨਾਂ ਰਿਕੁਆਇਰਮੈਂਟ ਨੂੰ ਪੂਰੀਆਂ ਕਰਦੇ ਹੋਣਗੇ, ਉਹਨਾਂ ਨੂੰ ਅਸੀਂ ਅਪਗ੍ਰੇਡ ਕਰਕੇ ਸੈਨਿਕ ਸਕੂਲ ਦੇ ਵੱਲ ਲੈ ਕੇ ਜਾਵਾਂਗੇ। ਉਹਨਾਂ ਨੂੰ ਉਹ ਵਾਲੀਆਂ ਕਲਾਸਿਸ ਦਿੱਤੀਆਂ ਜਾਣਗੀਆਂ ਤੇ ਇਹਦੇ ਤੋਂ ਇਲਾਵਾ ਕੁਝ ਨਵਾਂ ਸਟਾਫ ਵੀ ਅਸੀਂ ਭਰਤੀ ਕਰਾਂਗੇ ਜੀ।